ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਜਗਤ ਸੇਵਕ ਤੇ ਮੈਂ ਹਾਂ ਨਿਰਮਲ ਸਿੰਘ ਕਲਿਆਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਅੱਜ ਜਿਹੜਾ ਛੱਬੀ ਜਨਵਰੀ ਗਣਤੰਤਰ ਦਿਵਸ ਹੈ ਤੇ ਸਮਾਗਮ ਜਿਹੜੇ ਹੈਗੇ ਆ ਸੰਵਿਧਾਨ ਨੂੰ ਲਾਗੂ ਕਰਨ ਦੇ ਮਨਾਏ ਜਾ ਰਹੇ ਆ। ਇਹਦੇ ਬਿਲਕੁਲ ਉਲਟ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਤਹਿਤ ਪਰੇਡ ਮਾਰਚ ਜਿਹੜੀ ਕੱਢੀ ਜਾ ਰਹੀ ਆ ਆਪਣੇ ਟਰੈਕਟਰਾਂ ਦੇ ਨਾਲ, ਜਿਹੜਾ ਉਹਨਾਂ ਦਾ ਮੇਨ ਕਮਾਈ ਦਾ ਸਾਧਨ, ਵੱਡੇ ਪੱਧਰ ਤੇ ਜਿਹੜਾ ਹੈਗਾ ਟਰੈਕਟਰ ਲੈ ਕੇ ਪਰੇਡ ਮਾਰਚ ਹੋ ਰਿਹਾ, ਤੇ ਇਹਦੇ ਤੇ ਚਰਚਾ ਕਰਾਂਗੇ। ਸਾਡੇ ਨਾਲ ਤਰਲੋਚਨ ਬਰਾੜ ਜੀ ਤੁਹਾਨੂੰ ਇਹਦੇ ਤੇ ਸਾਰੇ ਚਾਨਣਾ ਪਾਉਣਗੇ।
ਕਲਿਆਣ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈਗੀ ਆ ਵੀ ਅੱਜ ਵੱਡੇ ਪੱਧਰ ਤੇ ਪੂਰੇ ਪੰਜਾਬ 'ਚ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਟਰੈਕਟਰਾਂ ਦਾ, ਟਰੈਕਟਰ ਪਰੇਡ ਕਹਿ ਦਿਓ ਜਾਂ ਰੋਸ ਮਾਰਚ ਕਹਿ ਦਿਓ, ਮੈਂ ਤਾਂ ਰੋਸ ਮਾਰਚ ਹੀ ਕਹੂੰਗਾ, ਕਿਉਂਕਿ ਹਰ ਛੱਬੀ ਜਨਵਰੀ ਹਰ ਸਾਲ ਪੰਦਰਾਂ ਅਗਸਤ ਹੋਵੇ, ਛੱਬੀ ਜਨਵਰੀ ਹੋਵੇ, ਉਦੋਂ ਕਿਸਾਨ ਰੋਸ ਕਰਦੇ ਆ।
ਬਿਲਕੁਲ ਜੀ, ਜੀ
ਰੋਸ ਕਰਨ ਦਾ ਮਤਲਬ ਇਹ ਹੈਗਾ ਵੀ ਸਾਨੂੰ ਹਜੇ ਜਿਹੜੀਆਂ ਸਾਡੇ ਜਿਹੜੇ ਅਧਿਕਾਰ ਸਾਨੂੰ ਨਹੀਂ ਮਿਲੇਗੇ, ਜਿਹੜੇ ਸਾਡੇ ਸੰਬੰਧਿਤ ਖੇਤੀ ਨਾਲ ਸੰਬੰਧਿਤ ਕਾਨੂੰਨ ਆ ਜਿਹੜੇ ਉਹਨਾਂ ਨੇ ਸਰਕਾਰ ਨੇ ਵਾਪਸ ਵੀ ਲੈ ਲਏ, ਉਸਦੇ ਬਾਵਜੂਦ ਵੀ ਉਹਨਾਂ ਨੂੰ ਵਿੰਗੇ ਟੇਢੇ ਢੰਗ ਨਾਲ ਮਤਲਬ ਲਾਗੂ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ।
ਲਾਗੂ ਕਰਾਇਆ, ਹਾਂ
ਇਹ ਸਾਰੀਆਂ ਰੋਸ ਹੀ ਹੈ ਕਹਿ ਸਕਦੇ। ਸਭ ਤੋਂ ਵੱਡੀ ਗੱਲ ਇਹ ਕਹਿ ਸਕਦੇ ਆ, ਜਿਹੜਾ ਵੱਡਾ ਸੰਘਰਸ਼ ਐਸਾ ਉਹ ਖਨੌਰੀ ਬਾਰਡਰ ਤੇ ਹੈ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮੇਰਾ ਖਿਆਲ ਤਰੇਹਠ ਦਿਨ ਦੇ ਕਰੀਬ ਕਰੀਬ ਹੋ ਗਿਆ ਉਹਨਾਂ ਨੂੰ ਮਰਨ ਵਰਤ ਤੇ ਬੈਠੇ ਹੈਗੇ ਆ, ਤੇ ਉਹਨਾਂ ਦੀ ਸਿਹਤ ਆ ਜਿਹੜੀ ਬਿਲਕੁਲ ਘਟੀ ਪਈ ਹੈਗੀ ਆ, ਕਹਿੰਦੇ ਨੇ ਸਰੀਰ ਸਰੀਰ ਨੂੰ ਖਾਣ ਲੱਗ ਪਿਆ, ਪਰ ਕੇਂਦਰ ਦੀ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ।
ਜੀ, ਮਰਨ ਵਾਸਤੇ ਬੈਠੇ ਆ ਜੀ।
ਤੇ ਸੁਪਰੀਮ ਕੋਰਟ ਦੀ ਜਿਹੜੀ ਪੂਰੀ ਬਾਜ ਅੱਖ ਹੈ, ਉਹਨਾਂ ਵੱਲੋਂ ਲਗਾਤਾਰ ਰਿਪੋਰਟਾਂ ਲਈਆਂ ਜਾ ਰਹੀਆਂ ਵੀ ਉਹ ਜਿਹੜੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਿਸ ਤਰ੍ਹਾਂ ਦੀ ਹੈਗੀ ਹੈ। ਤੇ ਪਰ ਉਹ ਕਿਤੇ ਨਾ ਕਿਤੇ ਜਾ ਕੇ ਜਿਹੜੇ ਕਿਸਾਨ ਆ ਭਾਵੇਂ ਠੀਕ ਆ ਉੱਥੇ ਘੱਟ ਗਏ ਆ, ਬਾਹਲੇ ਗਏ ਆ ਜਾਂ ਧੜੇਬੰਦੀਆਂ ਹੁੰਦੀਆਂ, ਪਰ ਰੋਸ ਸਾਰਿਆਂ ਦੇ ਵਿੱਚ ਜਿਹੜਾ ਅੱਜ ਆਪਾਂ ਬਾਘਾਪੁਰਾਣਾ ਦੇ ਵਿੱਚ ਆ ਤਸਵੀਰਾਂ ਤੁਸੀਂ ਵੇਖ ਹੀ ਰਹੇ ਹੋ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆਪਦੇ ਟਰੈਕਟਰ ਬਾਹਰ ਕੱਢ ਕੇ ਲਿਆਏ ਆ ਤੇ ਮੰਡੀ ਦੇ ਵਿੱਚ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਇਹ ਲੰਘਦੇ ਦਿਸਦੇ ਪਏ ਹੈਗੇ ਆ, ਕਿਉਂਕਿ ਇਹਨਾਂ ਨੂੰ ਕੋਈ ਸ਼ੌਂਕ ਨਹੀਂਗਾ।
ਬਿਲਕੁਲ ਜੀ, ਬਿਲਕੁਲ।
ਜਿਹੜਾ ਵੇਖੋ ਹਜ਼ਾਰਾਂ ਲੀਟਰ ਲੱਖਾਂ ਲੀਟਰ ਜਿਹੜਾ ਤੇਲ ਅੱਜ ਪੂਰੇ ਪੰਜਾਬ 'ਚ ਸੜ ਜਾਣਾ ਤੇ ਕਿੰਨਾ ਮਹਿੰਗਾ ਤੇਲ ਆ, ਪਰ ਉਹ ਕਰਨ ਕੀ, ਰੋਸ ਮਨਾ ਰੋਸ ਹੀ ਮਨਾ ਸਕਦੇ ਆ।
ਮੱਚ ਜਾਣਾ ਬਿਲਕੁਲ
ਪਰ ਚਲੋ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਵੀ ਇਹ ਸ਼ਾਂਤਮਈ ਰੋਸ ਹੈ ਤੇ ਸਾਡੇ ਆਮ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਹੈ, ਕੇਂਦਰ ਨੂੰ ਸੁਨੇਹਾ ਦੇਣ ਵਾਸਤੇ ਹੈ ਵੀ ਪੰਜਾਬ ਸਰਕਾਰ ਦੇ ਥਰੂ ਕੇਂਦਰ ਤੱਕ ਇਹ ਗੱਲ ਜਾਵੇ ਵੀ ਜਿਹੜੇ ਕਿਸਾਨ ਆ ਇਸ ਟਾਈਮ ਟਰੈਕਟਰ ਲੈ ਕੇ ਬਾਹਰ ਨਿਕਲੇ ਹੋਏ ਆ। ਪਿਛਲੇ ਤੁਸੀਂ ਇੱਕ ਤਸਵੀਰਾਂ ਵੇਖੀਆਂ ਹੋਣਗੀਆਂ ਫੋਰਨ ਕੰਟਰੀਆਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਤਸਵੀਰਾਂ ਆਈਆਂ ਸੀਗੀਆਂ, ਜਿਹੜੇ ਉੱਥੋਂ ਦੇ ਕਿਸਾਨ ਸੀਗੇ ਜਿਹੜੇ ਟਰੈਕਟਰ ਕਦੇ ਬਾਜ਼ਾਰਾਂ 'ਚ ਜਾਂ ਸੜਕਾਂ 'ਤੇ ਨਹੀਂ ਚੜ੍ਹਦੇ, ਉਹ ਬਾਜ਼ਾਰਾਂ ਦੇ ਵਿੱਚ ਟਰੈਕਟਰ ਨਿਕਲੇ, ਸੜਕਾਂ 'ਤੇ ਨਿਕਲੇ ਸੀਗੇ ਤੇ ਉਹਨਾਂ ਵੱਲੋਂ ਵੀ ਰੋਸ ਜਿਹੜੇ ਇਹ ਕੀਤੇ ਗਏ ਸੀਗੇ।
ਜੀ, ਜੀ।
ਇਕੱਲਾ ਜੇ ਕਹੇ ਕੋਈ, ਜੇ ਅਗਰ ਸਰਕਾਰਾਂ ਨੂੰ ਲੱਗਦਾ ਵੀ ਇਕੱਲਾ ਖਣੀ ਪੰਜਾਬ ਦੇ ਕਿਸਾਨ ਹੀ ਜਾਂ ਮਤਲਬ ਇੰਡੀਆ ਦੇ ਭਾਰਤ ਦੇ ਕਿਸਾਨ ਹੀ ਰੌਲਾ ਪਾਉਂਦੇ ਆ, ਨਹੀਂ, ਇਹ ਸਾਰੇ ਥਾਈਂ ਇਸ ਤਰ੍ਹਾਂ ਦਾ ਚੱਕਰ ਹੈਗਾ। ਪਰ ਇਸ ਟਾਈਮ ਜਿਹੜੇ ਭਾਰਤ ਸਰਕਾਰ ਵੱਲੋਂ ਆਨਾਕਾਨੀ ਕੀਤੀ ਜਾ ਰਹੀ ਹੈਗੀ ਹੈ, ਅੱਖੋਂ ਪਰੋਖੇ ਕੀਤਾ ਜਾ ਰਿਹਾ ਕਿਸਾਨਾਂ ਨੂੰ ਤੇ ਉਹਨਾਂ ਦੀ ਕੋਈ ਗੱਲਬਾਤ ਸੁਣੀ ਨਹੀਂ ਜਾ ਰਹੀ, ਤੇ ਉਹ ਲਗਾਤਾਰ ਵਿਚਾਰੇ ਉੱਥੇ ਬੈਠੇ ਆਪਣੇ ਜਿਹੜੇ ਕਿਸਾਨ ਉਹ ਵੀ ਸਾਡੀਆਂ ਜਿਹੜੀ ਐਮ ਐਸ ਪੀ ਦੀ ਗਰੰਟੀ ਮਤਲਬ ਦਿੱਤੀ ਜਾਵੇ, ਪਰ ਜਿਹੜੇ ਜਿਹੜਾ ਪਿਛਲੇ ਉਹ ਤਾਂ ਉਹਨਾਂ ਨੇ ਕਾਨੂੰਨ ਨੂੰ ਰੱਦ ਤਾਂ ਕਰਤੇ, ਪਰ ਉਸਦੇ ਬਾਅਦ ਉਹਨੂੰ ਵਿੰਗੇ ਟੇਢੇ ਢੰਗ ਨਾਲ ਉਹਨਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ ਬਿਲਕੁਲ ਜੀ, ਬਰਾੜ ਸਾਹਿਬ, ਨਵੇਂ ਨਵੇਂ ਤਰੀਕੇ ਦੇ ਨਾਲ ਮੰਡੀਕਰਨ ਜਿਹੜਾ ਹੈਗਾ, ਖੇਤੀ ਮੰਡੀਕਰਨ ਖਰੜੇ ਦੇ ਤਹਿਤ ਜਿਹੜਾ ਹੈਗਾ ਪਿਛਲੇ ਦਿਨਾਂ 'ਚ ਇੱਕ ਡਰਾਫਟ ਭੇਜਿਆ ਗਿਆ ਪੰਜਾਬ ਸਰਕਾਰ ਨੂੰ। ਬੇਸ਼ੱਕ ਜਿਹੜਾ ਹੈਗਾ ਇਹਨਾਂ ਨੇ ਇਹਨੂੰ ਲਾਗੂ ਕਰਨ ਤੋਂ ਆਨਾਕਾਨੀ ਕੀਤੀ ਆ, ਪਰੰਤੂ ਟੇਢੇ ਵਿੰਗੇ ਢੰਗ ਦੇ ਨਾਲ ਉਹ ਤਿੰਨਾਂ ਕਾਨੂੰਨਾਂ ਨੂੰ ਲਾਗੂ ਕਰਾਉਣ ਵਾਸਤੇ ਜਿਹੜਾ ਹੈਗਾ ਜਦੋਜਹਿਦ ਕੇਂਦਰ ਸਰਕਾਰ ਕਰ ਰਹੀ ਹੈ ਤੇ ਉਹਦਾ ਮੂੰਹ ਤੋੜਵਾਂ ਜਵਾਬ ਕਿਸਾਨ ਸ਼ਾਂਤੀ ਦੇ ਨਾਲ ਰੋਸ ਮਾਰਚ ਕਰਕੇ ਤੇ ਜਿਹੜਾ ਜਿਵੇਂ ਕਹਿ ਲਓ ਡੱਲੇਵਾਲ ਜਿਵੇਂ ਬੈਠੇ ਆ ਉੱਥੇ ਜਿਹੜਾ ਆਪਦਾ ਧਰਨੇ ਦੇ ਕੇ ਦਰਜ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ।
ਬਿਲਕੁਲ। ਇੱਕ ਚੀਜ਼ ਹੋਰ ਹੈਗੀ ਕਲਿਆਣ ਸਾਹਿਬ, ਕਹਿੰਦੇ ਵੀ ਜਿਹੜੇ ਕਿਸਾਨ ਅੱਜ ਦੇ ਜਿਹੜੇ ਇਸ ਰੋਸ ਮਾਰਚ ਦੇ ਵਿੱਚ, ਰੋਸ ਟਰੈਕਟਰ ਪਰੇਡ ਦੇ ਵਿੱਚ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਹੋ ਕੇ ਉਹਨਾਂ ਨੇ ਹੰਬਲਾ ਮਾਰਿਆ ਹੈਗਾ ਵੀ ਜਿਹੜੀ ਆਪਾਂ ਮੰਡੀ 'ਚ ਵੀ ਵੇਖਿਆ ਵੀ ਯੂਨੀਅਨਾਂ ਬਹੁਤ ਆ, ਪਤਾ ਨਹੀਂ ਮੈਂ ਕਿਹਾ ਪੰਜਾਹ ਦੇ ਕਰੀਬ ਕਰੀਬ ਹੋਣਗੀਆਂ, ਮੇਰਾ ਖਿਆਲ ਹੁਣ ਤਾਂ ਪੰਜਾਹ ਦੇ ਕਰੀਬ ਕਰੀਬ ਹੋ ਗਈਆਂ, ਕਾਫੀ ਵੱਧ ਗਈਆਂ ਹੈਗੀਆਂ, ਪਰ ਸਾਰੀਆਂ ਹੀ ਆਈਆਂ, ਸਾਰਿਆਂ ਵੱਲੋਂ ਟਰੈਕਟਰ ਆਪਣੇ ਆਪਣੀਆਂ ਯੂਨੀਅਨਾਂ ਦੇ ਜਿਹੜੇ ਆਗੂ ਆ ਉਹ ਲੈ ਕੇ ਆਏ।
ਜੀ ਬਿਲਕੁਲ ਜੀ ਜੀ ਇਕੱਤੀ ਬੱਤੀ ਇਕੱਤੀ ਬੱਤੀ ਜਥੇਬੰਦੀਆਂ ਤਾਂ ਹੈ ਹੀ। ਜੀ ਜੀ ਜੀ
ਤੇ ਤੁਸੀਂ ਦੇਖਿਆ ਹੁਣ ਵੀ ਤਸਵੀਰਾਂ ਤੁਸੀਂ ਵੇਖ ਰਹੇ ਹੋ, ਬਹੁਤ ਵੱਡੀ ਵੱਡੀ ਲਾਈਨ ਆ ਜਿਹੜੀ ਮੰਡੀ ਦੇ ਵਿੱਚ।
ਜੀ
ਬੜੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਸ਼ਾਂਤੀਪੂਰਵਕ, ਵੀ ਕੋਈ ਹੁੱਲੜਬਾਜ਼ੀ ਨਹੀਂ।
ਬਿਲਕੁਲ ਜੀ
ਜਿੰਨੇ ਸਾਡੇ ਟਰੈਕਟਰਾਂ ਦੇ ਚਲਾਉਣ ਵਾਲੇ ਨੌਜਵਾਨ ਸੀਗੇ ਜਾਂ ਬਜ਼ੁਰਗ ਸੀਗੇ, ਉਹ ਸਾਰੇ ਬੜੇ ਸ਼ਾਂਤੀ ਦੇ ਨਾਲ ਟਰੈਕਟਰ ਜਿਹੜੇ ਇਸ ਟਾਈਮ ਰੋਸ ਆ ਜਿਹੜਾ ਉਹ ਮਾਰਚ ਕੱਢ ਰਹੇ ਹੈਗੇ ਆ।
ਜੀ ਜੀ
ਤੇ ਵੇਖੋ ਕੇਂਦਰ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਹੈ, ਸ਼ੌਂਕ ਨਹੀਂ ਕਿਸੇ ਨੂੰ, ਕਿਉਂਕਿ ਹਮੇਸ਼ਾ ਆਪਾਂ ਕਈ ਵਾਰੀ ਕਹਿ ਦਿੰਦੇ ਵੀ ਟਰੈਕਟਰ ਮਾਰਚ ਕਰਨ ਦਾ ਕੋਈ ਬੜਾ ਬੈਨੀਫਿਟ ਤਾਂ ਨਿਕਲਣਾ ਨਹੀਂ ਗਾ, ਪਰ ਕਿਤੇ ਨਾ ਕਿਤੇ ਸੁਨੇਹਾ ਤਾਂ ਪਹੁੰਚ ਜਾਂਦਾ ਵੀ ਕਿਸਾਨਾਂ ਵੱਲ ਰੋਸ ਕੀਤਾ ਜਾ ਰਿਹਾ ਹੈਗਾ।
ਜੀ ਬਿਲਕੁਲ ਬਿਲਕੁਲ ਜੀ
ਤੇ ਇਹ ਇੱਕ ਟ੍ਰੈਂਡ ਵੀ ਕਹਿ ਸਕਦੇ ਹਾਂ ਵੀ ਰੋਸ ਕਰਨ ਦੇ ਅੱਗੇ ਅੱਗੇ ਵੱਖਰੇ ਵੱਖਰੇ ਢੰਗ ਰਹੇ ਆ।
ਬਿਲਕੁਲ
ਵੀ ਹੁਣ ਚਲੋ ਟਰੈਕਟਰਾਂ ਦੇ ਉੱਤੇ ਅਸੀਂ ਚੜ੍ਹ ਕੇ ਵੀ ਇਹ ਤੇਲ ਸਾੜ ਦੇਣਾ, ਰੋਸ ਹੀ ਇੱਕ ਤਰ੍ਹਾਂ ਦਾ ਨੁਕਸਾਨ ਕਰ ਲੈਣਾ ਕਿਸਾਨ ਨੇ।
ਬਿਲ ਬਿਲਕੁਲ
ਕਿਸਾਨ ਅੱਜ ਤੋਂ ਘੱਟੋ ਘੱਟ ਬਾਹਰ ਦਾ ਹਜ਼ਾਰ ਹਜ਼ਾਰ ਰੁਪਏ ਦਾ ਘੱਟੋ ਘੱਟ ਤੇਲ ਮਤਲਬ ਅੱਜ ਇੱਕ ਟਰੈਕਟਰ ਦਾ ਬਚੂਗਾ ਤੇ ਲੱਖਾਂ ਰੁਪਏ ਦਾ ਜਿਹੜਾ ਤੇਲ ਅੱਜ ਇਹ ਸੜ ਜਾਣਾ।
ਤੇਲ ਫੂਕਿਆ ਜੀ।
ਤੇ ਇਹ ਕੇਂਦਰ ਦੀ ਜ਼ਿੰਮੇਵਾਰੀ ਬਣਦੀ ਹੈਗੀ ਵੀ ਉਹ ਗੰਭੀਰਤਾ ਨਾਲ ਲਵੇ। ਜੇ ਅਗਰ ਪੰਜਾਬ ਦੇ ਕਿਸਾਨਾਂ ਨੇ ਝੋਨਾ ਕਣਕ ਬੀਜਣੀ ਬੰਦ ਕਰਤੀ ਨਾ, ਦੇਸ਼ ਦਾ ਉਹ ਹਾਲ ਹੋਊਗਾ ਕਦੇ ਇਹਨਾਂ ਨੇ ਸੋਚਿਆ ਨਹੀਂ ਹੋਣਾਗਾ।
ਬਿਲਕੁਲ ਜੀ,
ਪਰ ਮੈਂ ਕਹਿੰਦਾ ਫਿਰ ਵੀ ਹਜੇ ਕਿਸਾਨ ਸਾਡੇ ਲੜਾਈ ਲੜ ਕੇ ਇਹ ਫਸਲਾਂ ਬੀਜ ਕੇ ਦੇਸ਼ ਦਾ ਜਿਹੜਾ ਢਿੱਡ ਭਰ ਰਹੇ ਹੈਗੇ ਆ ਤੇ ਹਾਂ ਆਪਣਾ ਯੋਗਦਾਨ ਪਾ ਰਹੇ ਹੈਗੇ ਆ।
ਦੇਸ਼ ਦੇ ਵਿਕਾਸ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾ ਰਹੇ ਆ। ਬਿਲਕੁਲ ਜੀ,
ਜੇ ਅਗਰ ਇਹ ਕਿਸੇ ਉਸ ਅੜੀ ਤੇ ਆ ਗਏ ਵੀ ਅਸੀਂ ਨਾ ਝੋਨਾ ਦੇ ਨਾ ਕਣਕ ਬੀਜੀਏ, ਜੇ ਇੱਕ ਸਾਲ ਵੀ ਬੰਦ ਕਰਤਾ ਨਾ ਪੂਰੇ ਪੰਜਾਬ ਦੇ ਕਿਸਾਨਾਂ ਨੇ, ਤੇ ਮੈਂ ਨਾ ਵੀ ਕੇਂਦਰ ਕਹਿੰਦਾ ਸੁਣਦਾ ਨਹੀਂ ਪਿਆ, ਹਾਂ ਜਿਹੜਾ ਕੇਂਦਰ ਕਹਿੰਦਾ ਸੁਣਦਾ ਨਹੀਂ ਪਿਆ, ਤੇ ਕੇਂਦਰ ਨੂੰ ਤਾਂ ਹੱਥਾਂ ਮਾਰੀ ਨਹੀਂ ਪੈ ਜਾਊਗੀ।
ਲੜਾਈ ਹੋਰ ਪਾਸੇ ਨੂੰ ਚਲੀ ਜਾਊਗੀ ਲੜਾਈ ਹੋਰ।
ਪਰ ਕਿਤੇ ਨਾ ਕਿਤੇ ਜਾ ਕੇ ਸਾਡੇ ਲੋਕਾਂ ਦੇ ਵਿੱਚ ਵੀ ਨਾ ਉਸ ਤਰ੍ਹਾਂ ਦੀ ਲਾਲਸਾ ਹੈਗੀ ਆ ਵੀ ਸਾਡੇ ਲੋਕ ਵੀ ਕਈ ਵਿਕ ਜਾਂਦੇ ਹੈਗੇ ਆ, ਉਹ ਹੋਰ ਪਾਸੇ ਚੱਲ ਪੈਂਦੇ ਆ।
ਬਿਲਕੁਲ
ਪਰ ਮੈਂ ਕਹਿੰਦਾ ਵੀ ਜੇ ਅਗਰ ਕੇਂਦਰ ਨੂੰ ਇਹ ਲੱਗਦਾ ਵੀ ਪੰਜਾਬ ਦੇ ਕਿਸਾਨਾਂ ਨੂੰ ਇੰਨਾ ਔਖੋਂ ਪਰੋਖ ਕੀਤਾ ਜਾ ਰਿਹਾ ਵੀ ਉਹ ਸਮਝਦੇ ਨਹੀਂ ਪਏ ਕੁਛ। ਇੱਕ ਸਾਲ ਜੇ ਅਗਰ ਇਹ ਦੋਨੇ ਫਸਲਾਂ ਬੀਜਣੀਆਂ ਬੰਦ ਕਰ ਦੇਣ ਤੇ ਕਿਸੇ ਹੋਰ ਤਰੀਕੇ ਨਾਲ ਹੱਲ ਜਿਹਾ ਕੱਢ ਲੈਣ, ਤੇ ਮੇਰਾ ਖਿਆਲ ਹੈ ਵੀ ਤੁਸੀਂ ਕਹਿੰਦੇ ਕੇਂਦਰ ਸੁਣਦਾ ਨਹੀਂ, ਤੇ ਕੇਂਦਰ ਦਾ ਆ ਕੇ ਆ ਕੇ ਇਹਨਾਂ ਕਿਸਾਨਾਂ ਨੂੰ ਕਹਿੰਦੇ ਲੇਲੜੀਆਂ ਕੱਢਣਗੇ।
ਲੈ ਲੈਣੀਆਂ ਕਰੂਗਾ।
ਹਾਂ,
ਜਿਵੇਂ ਤੁਸੀਂ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੇ ਅਸੀਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ, ਸਾਡੀ ਜ਼ਿੰਮੇਵਾਰੀ ਬਣਦੀ ਸੀ ਕਿ ਤੁਹਾਡੇ ਤੱਕ ਪਹੁੰਚਦੀਆਂ ਕਰੀਏ। ਨਾਲ ਦੀ ਨਾਲ ਇਹ ਵੀ ਜ਼ਿਕਰ ਕਰ ਦਈਏ ਕਿ ਇਹ ਸਾਰਾ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਪੂਰੇ ਪੰਜਾਬ ਦੇ ਵਿੱਚ ਟਰੈਕਟਰਾਂ ਤਹਿਤ ਵੱਖ-ਵੱਖ ਮੰਡੀਆਂ ਦੇ ਵਿੱਚੋਂ ਜਿਹੜਾ ਤਹਿਸੀਲਾਂ ਦੇ ਵਿੱਚ ਐਸਡੀਐਮ ਇਸ ਵੇਲੇ ਸਮਾਗਮ ਜਿਹੜੇ ਕਰ ਰਹੇ ਆ, ਉਹਨਾਂ ਦੇ ਧਿਆਨ ਵਿੱਚ ਲਿਆਉਣ ਤਹਿਤ, ਡੀਸੀ ਸਾਹਿਬਾਨਾਂ ਦੇ ਧਿਆਨ ਵਿੱਚ ਲਿਆਉਣ ਤਹਿਤ ਹੈ। ਇਹ ਇਹ ਸੰਯੁਕਤ ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਂਝੀ ਕਾਲ ਤਹਿਤ ਸਾਰੀਆਂ ਜਥੇਬੰਦੀਆਂ ਨੇ ਜਿਹੜਾ ਇਹ ਮੋਰਚਾ ਜਿਹੜਾ ਅੱਜ ਦਾ ਜਿਹੜਾ ਸਫਲ ਕਰਨ ਵਾਸਤੇ ਤੈਅ ਕੀਤਾ ਸੀ ਪਰੇਡ ਨੂੰ, ਤੇ ਪਰੇਡ ਲੱਗਦੀ ਹੈ ਲਗਭਗ ਜਿਹੜੀ ਸਫਲ ਵੀ ਹੁੰਦੀ ਆ ਰਹੀ ਹੈ ਸਰ।
ਕਿਸਾਨ ਸਫਲ ਆਉਂਦੀ ਹੈ। ਬਿਲਕੁਲ ਜੀ, ਕਹਿੰਦੇ ਵੀ ਮੈਂ ਕਹਿੰਦਾ ਵੀ ਸਾਰੇ ਕਿਸਾਨਾਂ ਵੱਲੋਂ ਜਿਹੜਾ ਸ਼ਾਂਤੀਪੂਰਵਕ ਕੰਮ ਹੋਣਾ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ ਗੀ।
ਜੀ
ਤੇ ਮੈਂ ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਜਿਹੜਾ ਸ਼ੇਅਰ ਵੀ ਕਰੋਗੇ, ਸਾਡੇ ਪੇਜ ਨੂੰ ਫੋਲੋ ਵੀ ਕਰੋਗੇ, ਤੇ ਲਗਾਤਾਰ ਤਸਵੀਰਾਂ ਵੀ ਤੁਸੀਂ ਸਾਰਿਆਂ ਨੇ ਵੇਖੀਆਂ। ਅਸੀਂ ਕੋਸ਼ਿਸ਼ ਕੀਤੀ ਹੈਗੀ ਹੈ, ਕਿਸੇ ਕਿਸਾਨਾਂ ਨਾਲ ਅਸੀਂ ਗੱਲਬਾਤ ਨਹੀਂ ਕੀਤੀ, ਪਰ ਸਾਡੀ ਜ਼ਿੰਮੇਵਾਰੀ ਇਹ ਬਣਦੀ ਸੀ ਜਿਹੜੇ ਟਰੈਕਟਰ ਪਰੇਡ ਦੇ ਵਿੱਚ ਜਿਹੜੇ ਆਏ ਹੈਗੇ ਆ, ਅਸੀਂ ਉਹਨਾਂ ਨੂੰ ਜ਼ਰੂਰ ਅਸੀਂ ਕਵਰ ਕਰਕੇ ਦਿਖਾਈਏ ਵੀ ਲੋਕਾਂ ਦੇ ਵਿੱਚ ਬੜਾ ਵੱਡਾ ਰੋਸ ਹੈਗਾ, ਤੇ ਕੇਂਦਰ ਜਿਹੜੇ ਸਾਡੇ ਕਿਸਾਨ ਉੱਥੇ ਖਨੌਰੀ ਬਾਰਡਰ ਤੇ ਬੈਠੇ ਉਹਨਾਂ ਦੀ ਗੱਲਬਾਤ ਸੁਣੇ ਤੇ ਉਹ ਜੋ ਮੰਗਾਂ ਹੈਗੀਆਂ, ਤੇ ਬਾਕੀ ਸੁਪਰੀਮ ਕੋਰਟ ਤੇ ਬਹੁਤ ਆਸਾਂ ਹੈਗੀਆਂ, ਕਿਉਂਕਿ ਜਿਹੜੀ ਉੱਚ ਅਦਾਲਤ ਆ ਆਪਣੀ ਦੇਸ਼ ਦੀ, ਤੇ ਉਹ ਉਹਨਾਂ ਦੀ ਜਿਹੜਾ ਧਿਆਨ ਹੈ ਉਹ ਹਾਂ ਪੁਲ ਦਾ ਕੰਮ ਆ, ਹਾਂ ਉਹ ਕਰਨ ਦੀ ਕੋਸ਼ਿਸ਼ ਕਰ।
ਬਿਲਕੁਲ। ਮਾਰਚ ਆ ਜਿਹੜਾ, ਹਾਂ, ਉਹਨਾਂ ਦੀਆਂ ਪੂਰੀਆਂ ਕੀਤੇ। ਉਹ ਪੁਲ ਦਾ ਕੰਮ ਦੋਨਾਂ ਧਿਰਾਂ 'ਚ, ਸਰਕਾਰ ਤੇ ਕਿਸਾਨਾਂ 'ਚ ਪੁਲ ਦਾ ਕੰਮ। ਦੋਸਤੋ, ਜਾਂਦੇ ਜਾਂਦੇ ਯਾਦ ਕਰਾ ਦਈਏ ਵੀ ਅੱਜ ਦਾ ਜਿਹੜਾ ਰੋਸ ਮਾਰਚ ਹੈ ਟਰੈਕਟਰਾਂ ਤੇ ਕੱਢਿਆ ਜਾ ਰਿਹਾ, ਇਹ ਇਕੱਲਾ ਜਿਹੜਾ ਛੱਬੀ ਮਾਰਚ ਨੂੰ ਸੰਬੰਧਿਤ ਨਹੀਂ, ਇਹਦੇ ਨਾਲ ਨਾਲ ਦੋ ਤਿੰਨ ਚੀਜ਼ਾਂ ਹੈਗੀਆਂ। ਇਹ ਖੇਤੀ ਮੰਡੀ ਜਿਹੜਾ ਹੈਗਾ ਮੰਡੀਕਰਨ ਖਰੜੇ ਦੇ ਵਿਰੁੱਧ ਦੇ ਵਿੱਚ, ਨਾਲ ਦੀ ਨਾਲ ਜਿਹੜਾ ਐਮਐਸਪੀ ਲਾਗੂ ਕਰਾਉਣ ਲਈ ਜਿਹੜੇ ਕਿਸਾਨਾਂ ਤੇ ਨਰਿੰਦਰ ਮੋਦੀ ਜੀ ਜਿਹੜੇ ਆਏ ਸੀਗੇ ਪੰਜਾਬ ਦੇ ਵਿੱਚ, ਉਹਨਾਂ ਤਹਿਤ ਕਿਸਾਨਾਂ ਤੇ ਪਰਚੇ ਪਾਏ, ਉਹਨਾਂ ਨੂੰ ਰੱਦ ਕਰਾਉਣ ਵਾਸਤੇ, ਤੇ ਹੋਰ ਬਹੁਤ ਸਾਰੀਆਂ ਲਟਕਦੀਆਂ ਮੰਗਾਂ ਜਿਹੜੀਆਂ, ਜਿਵੇਂ ਖੇਤੀ ਬੀਮੇ ਦੀ ਗੱਲ ਆ, ਇਹਦੇ ਤਹਿਤ ਅੱਜ ਦਾ ਜਿਹੜਾ ਰੋਸ ਮਾਰਚ ਕੱਢਿਆ ਗਿਆ।
ਪਰ ਪੰਜਾਬ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਜਾ ਕੇ ਆਪਣਾ ਰੁੱਖ ਸਾਫ਼ ਕਰਨਾ ਪਊਗਾ, ਕਿਉਂਕਿ ਪੰਜਾਬ ਸਰਕਾਰ ਵੱਲੋਂ ਤੁਸੀਂ ਗੱਲ ਤੋਰੀ ਜਿਹੜੀ ਉਹ ਤਿੰਨ ਸੌ ਸੱਤ ਦੇ ਪਰਚੇ ਕੀਤੇ ਗਏ ਜਦੋਂ ਪ੍ਰਧਾਨ ਮੰਤਰੀ ਜੀ ਆਪਣੇ ਦੇ ਆਏ ਸੀਗੇ ਪੰਜਾਬ ਦੇ ਵਿੱਚ, ਤੇ ਉਹ ਬੜੀ ਵੱਡੀ ਲੰਬੀ ਦੂਰੀ ਦੇ ਉੱਤੇ ਖੜੇ ਸੀਗੇ, ਤੇ ਪਰ ਉਸਦੇ ਬਾਵਜੂਦ ਵੀ ਜਿਹੜੇ ਕਿਸਾਨਾਂ ਦੇ ਉੱਪਰ ਤਿੰਨ ਸੌ ਸੱਤ ਦੇ ਪਰਚੇ ਪਾ ਦਿੱਤੇ ਗਏ, ਉਹਨਾਂ ਨੂੰ ਫੜਨ ਲਈ ਪੁਲਿਸ ਵੱਲੋਂ ਛਾਪੇਮਾਰੀਆਂ ਵੀ ਕੀਤੀਆਂ।
ਜੀ ਜੀ
ਪਰ ਪੰਜਾਬ ਸਰਕਾਰ ਵੀ ਉੱਥੇ ਕਿਤੇ ਨਾ ਕਿਤੇ ਜਾ ਕੇ ਇੱਕ ਕਟਹਿਰੇ 'ਚ ਖੜੀ ਦਿਖਾਈ ਦੇ ਰਹੀ ਹੈ, ਕਿਉਂਕਿ ਇਹਨਾਂ ਵੱਲੋਂ, ਕਿਉਂਕਿ ਜਦੋਂ ਚਰਨਜੀਤ ਚੰਨੀ ਮੁੱਖ ਮੰਤਰੀ ਸੀ ਉਹਨਾਂ ਵੱਲੋਂ ਡਿਨਾਈ ਕਰ ਦਿੱਤਾ ਗਿਆ ਸਾਰਾ ਕੁਝ, ਪਰ ਮਾਨ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਆਪਣੇ ਕਿਸਾਨਾਂ ਦੇ ਪੱਖ ਦੇ ਵਿੱਚ ਖੜਨ ਦੀ, ਉਹਨੂੰ ਜਾਂਚ ਨੂੰ ਵਧੀਆ ਤਰੀਕੇ ਨਾਲ ਕਰਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀਗੀ, ਕਿਉਂਕਿ ਪ੍ਰਧਾਨ ਮੰਤਰੀ ਦੇ ਨੇੜੇ ਤਾਂ ਕੋਈ ਚਿੜੀ ਵੀ ਨਹੀਂ ਫਰਕ ਸਕਦੀ ਕਿ ਬੜੀ ਦੂਰ ਸੀਗੇ ਉਹ, ਤੇ ਪਤਾ ਨਹੀਂ ਕਿਉਂ ਕਿਹੜੇ ਇਹ ਉਹਨਾਂ ਨੇ ਜਾਂਚ ਕੀਤੀ ਸੀਗੀ।
ਬਿਲਕੁਲ
ਜੇ ਅਗਰ ਪੰਜਾਬ ਸਰਕਾਰ ਵਾਕਈ ਸੁਹਿਰਦ ਜਾਂ ਕਿਸਾਨਾਂ ਦੇ ਪੱਖ 'ਚ ਹੈਗੀ ਆ ਤਾਂ ਉਹਨਾਂ ਨੂੰ ਦੁਬਾਰਾ ਜਾਂਚ ਕਰਾ ਕੇ ਜਿਹੜੇ ਗਲਤ ਪਰਚੇ ਹੋਏ ਆ ਤਾਂ ਉਹਨਾਂ ਨੂੰ ਰੱਦ ਕਰਨਾ ਚਾਹੀਦਾ ਤੇ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ।
ਬਿਲਕੁਲ ਜੀ, ਤੁਸੀਂ ਇਹ ਤਸਵੀਰਾਂ ਜਿਹੜੀਆਂ ਦੇਖ ਰਹੇ ਆ, ਇਹਨਾਂ ਨੂੰ ਸਾਂਝੇ ਕਰਕੇ ਹੋਰ ਅੱਗੇ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਦਾ ਕਰੋ ਤੇ ਆਪਣੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਵੀ ਦਿਓ। ਅਸੀਂ ਆਪਣੀ ਡਿਊਟੀ ਜਿਹੜੀ ਹੈ ਕਿਸਾਨਾਂ ਦੇ ਟਰੈਕਟਰ ਮਾਰਚ ਦੀ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਕੇ ਨਿਭਾ ਦਿੱਤੀ ਹੈ ਤੇ ਹੁਣ ਤੁਹਾਡੀ ਜ਼ਿੰਮੇਵਾਰੀ ਬਣ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।